ਬੋਰਡ ਦੇ ਵੀਰ ਮਿੰਟ ਸ਼ਾਟ ਦੇ ਵੀਰ ਬਹੁਤ ਬੁਲਾ ਰਹੇ ਹੈ ਪ੍ਰਾਣੀ ਮੈ ਰਿਪੋਰਟ ਅੱਜ ਕਹਿੰਦੇ ਆ ਜਿਹੜੀ ਕੰਡਾ ਨੰਬਰ ਐਫ ਆਰ ਹੈ ਵਰਮਾ ਜੀ ਜਿਹਨੇ 120 ਕਿਲੋ ਮੁੰਦਾ ਹੈਗਾ ਰੋਜ਼ਨਾਮਾ ਪੜਾ ਕੇ ਅਧਿਪੋਣ ਗਿਆ ਚਲੋ ਮਤਲਬ ਇਹ ਚੀਰਾ ਬੈਨ ਨਹੀਂ ਗੱਲ ਆਪਾਂ ਤੁਹਾਨੂੰ ਦੱਸ ਜਰਾ ਸਰ ਨੂੰ ਵੀ ਜੈ ਜੀ ਲਾਮ ਬਹੁਤ ਬਹੁਤ ਅੱਜ ਸਵਾਗਤ ਕਰਦੇ ਆਂ ਐਸਐਸਪੀ ਪਟਿਆਲਾ ਡਾਕਟਰ ਨਾਨਕ ਸਿੰਘ ਜੀ ਦਾ ਐਸਕੇਸੀ ਦੀ ਸੰਸਦ ਆਉਣ ਸਰਤਾ ਬੋਲਣ ਦੀ ਜਗ੍ਹਾ ਕਰ ਉਹ ਵੀ ਜੀ ਹਾਂ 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 ਆਪਾਂ ਥੋੜੇ ਕੋਲ ਜੀ ਆਪਾਂ ਜਿਨ੍ਹਾਂ ਨੂੰ ਸਨਮਾਨਿਤ ਕਰਨਾ ਉਹ ਤਾਂ ਪਿੱਛੇ ਖੜੇ ਆ ਯਾਰ ਥੋੜਾ ਜਿਹਾ ਪਿੱਛੇ ਪਿੱਛੇ ਜੀ ਬਰੇ ਬੋਕਾ ਨੂੰ ਆਏ ਲੱਗਦਾ ਹੈ ਬਹੁਤ ਸਾਰੇ ਲੋਕਾਂ ਦੀ ਭਾਵਨਾਏ ਹੁੰਦੀ ਹੈ ਕਿ ਸ਼ਾਇਦ ਸਨਾਤਨ ਦਾ ਕੰਮ ਪੁਲਿਸ ਲੇਟ ਕਰ ਦਿੰਦੀ ਹੈ ਕਿ ਲਟਕਾ ਦਿੰਦੀ ਹੈ ਤੇ ਸਾਨੂੰ ਧਰਨਾ ਕਰਨਾ ਪੈਂਦਾ ਪਰ ਜਦੋਂ ਅਸੀਂ ਮਿਲੇ ਜਦੋਂ ਭੁਖੜਤਾਲ ਤੇ ਬੈਠੇ ਮੈਡਮ ਉਥੇ ਆਏ ਇਹਨਾਂ ਦਾ ਪਰੋਸਾ ਸਾਨੂੰ ਮਿਲਿਆ ਬਹੁਤ ਸਾਡੇ ਦਰਬਾਰ ਕੀ ਹੈ ਬੜਾ ਥੋੜਾ ਥਾ ਪਰਮਾ ਗੁਸਨਾ ਹੋਈ ਹੁਣ ਖੋਲਦੇ ਥੋੜਾ ਜਿਹਾ ਪਿੱਛੇ ਜਾ ਪੀਰ ਬਦਰੰਗੇ ਹਰ ਹਰਿ ਨਾਰਾਇਣ ਬੋਲ ਸਿਆਪਤੀ ਰਾਮਚੰਦ ਗੁਰੂਆਂ ਨੂੰ ਧੰਨਵਾਦ ਕਰਦੇ ਆ ਜੀ ਬੜਾ ਜੀ ਨੇ ਨੇੜੇ ਨੇੜੇ ਉਹਨਾਂ ਤੋਂ ਪਹਿਲਾਂ ਜਿਹੜਾ ਮਾਜੀ ਦੇ ਵਾਈਕਲ ਹਾਂ ਮੈਂ ਮਾਜੀ ਦੇ ਵਾਈਕਲ ਜਿਹੜੇ ਹੋ ਗਏ ਉਹਦਾ ਬੈਂਟੀ ਆ ਤੁਹਾਡਾ ਪਿੱਛੇ ਵੱਲੋਂ ਉਹਦਾ ਖੁੱਲ ਜਾ ਯਾਰ ਮੇਰੀ ਭਾਈ ਜੀ ਜੈ ਜੀ ਤੁਹਾਨੂੰ ਸਮਾ ਪਟੂ ਜੀ ਤੁਹਾਨੂੰ ਜੈ ਜੀ ਜੈ ਜੀ ਸਾਬ ਨੂੰ ਬੈਂਟੀ ਆ ਜੀ ਉਹ ਆ ਜਾ ਜੈ ਜੀ ਜੈ ਜੀ ਬਾਈਕ ਕਰ ਤਾ ਸਭ ਤੋਂ ਪਹਿਲਾਂ ਸਮਾਨ ਜਿੰਨ ਅਸੀਂ ਪੇਂਟ ਕਰਾਂਗੇ ਐਸਐਸਪੀ ਸਾਹਿਬ ਨੂੰ ਕਿਹਾ ਬਹੁਤ ਔਰ ਇਹ ਹੋ ਗਿਆ ਲਓ ਹੱਥਾ ਉਤਾਰੇ ਤੇ ਸਰ ਅੰਦਰ ਹੀ ਰਹਿਣਗੇ ਰੇਂਡਰ ਆਓ ਦੇਪੋ ਬਿਚਾ ਰਿਹਾ ਹੈ ਯਾਰ ਇਹ ਬੰਦੇ ਕੋਈ ਮੋਬਾਈਲ ਨਹੀਂ ਚੀ ਹੋ ਗਈ ਬਲੰਕ ਕਰ ਰਿਹਾ ਹੈ ਬਿਲਕੁਲ ਜੀ ਇਹ ਤਾਂ ਲਈ ਹੋਏ ਨੇ ਤੁਹਾਨੂੰ ਕਰ ਲੋ ਜਿੰਨੀ ਮਰਜ਼ੀ ਕਰਨਾ ਸਾਰੇ ਡਜ਼ਨਸ ਆ ਨਹੀਂ ਸਾਰੇ ਫਟਵਾ ਹੋਣਗੇ ਜੇ ਤੁਸੀਂ ਕੋਲ ਆਇਓ ਤਾਂ ਆ ਆਉਂਦੇ ਹੋ ਵਾਹ ਜੀ ਕਿਦ ਕਰ ਕੋਟੋ ਇਹ ਦੇ ਹੋ ਰਹੀ ਹੈ ਇਹ ਨਹੀਂ ਗਲੇਪਤਾ ਉਹ ਮੈਂ ਵੀ ਹੈ ਗਰੀ ਗੱਲ ਕੇ ਮਾਈਦਾ ਬੋਲ ਸਾਜੇ ਦਰਬਾਰ ਕੀ ਜੈ ਇਹਨਾਂ ਬੈਟਰਮ ਦੇ ਵਿੱਚ ਪਤਾ ਹੈ ਜਿਹੜਾ ਇਹ ਮਾਮਲਾ ਕੁਝ ਬੜੇ ਦਿਨਾਂ ਦਾ ਅੰਕਿਓ ਹੋਇਆ ਸੀਗਾ ਅੱਜ ਇਸਰਾ ਪੂਰਤਨ ਤੋਂ ਬੋਲ ਤਾਂ ਜਿਸ ਮਾਨ ਲੀਕ ਕਰ ਗਿਆ ਕਿਸ ਤਰ੍ਹਾਂ ਦੀ ਪ੍ਰੋਗਰੈਸ ਹੈ ਇੱਕ ਬਚਾਤਰਗਾ ਹੋਇਆ ਸੀਗਾ 2022 ਚ 50 ਲੱਖ ਦੇ ਕਾਰਵਾਈ ਕਰਦੇ ਹੋਏ ਅਰੈਸਟ ਕੀਤਾ ਗਿਆ ਅਤੇ ਉਨ੍ਹਾਂ ਦੇ ਨਾਲ-ਨਾਲ ਸਪੀਚਸ ਦੀਆਂ ਕਾਰਵਾਈਆਂ ਫੇਸਬੁਕ ਤੇ ਕਾਰਵਾਈਆਂ ਦੀ ਕਿਤਾਬ ਸੀ ਜਿਹਦੇ ਨਾਲ ਕਿਸ ਤਰ੍ਹਾਂ ਅੰਦਰ ਜਿਹੜੇ ਪਾਲਿਸੀਸ ਨੇ ਨਾਲ ਇਸ ਪੱਖ ਇਸ ਕਿਤਾਬ ਨੂੰ ਨੇ ਪਰਚਿਸ ਕਰਾਤੀ ਕੋਸ਼ਿਸ਼ ਕੀਤੀ ਜਿ세 ਜਨ ਪਬਲਿਕ ਇਤਿਆਸਾ ਦੀ ਸੁਪੋਧੀ ਕਾਰਵਾਈ ਕਰਦੇ ਹੋਏ ਅਰੈਸਟ ਕੀਤਾ ਗਿਆ ਅਤੇ 500 ਤੋਂ 1000 ਦਾ ਲਾਭ ਲਾਤੇ ਜਿਸ ਨੂੰ ਯਕੀਨ ਕਰਾਂਗੇ ਕਿ ਇਹ ਬਿਲਕੁਲ ਹੁਣ ਤੱਕ ਹੋਈ ਹੋਏ ਜਿਹੜੇ ਪੰਨੇ ਵਿੱਚ ਜੇ ਕੋਈ ਆਨਲਾਈਨ ਹੋ ਦੇਖਣਾ ਆਪਣੀ ਸ਼ਕਤੀ ਕਰਦੇ ਅਗਰ ਬਹੁਤ سارے ਲੋਕ ਇਸ ਤਰ੍ਹਾਂ ਦੇ ਸੋਸ਼ਲ ਮੀਡੀਆ ਟੂਲ ਨੂੰ ਵਾਸਤੇ ਜਾਂ ਫੇਰ ਮਲੇ ਇਨਵੈਸਟਿਸ਼ਨ ਨਸ਼ਟਤਾ ਕਰਦੇ ਆਂ ਜਿਹਦੇ ਲਈ ਸਾਫ ਕਰਦੇ ਆਂ ਜਿਹਾ ਸਾਜਾ ਜਿਹੜਾ ਸੋਸ਼ਲ ਮੀਡੀਆ ਮੋਨਿਟਰਿੰਗ ਸੈਟਅ ਉਨੇ ਐਕਟ ਕਰਕੇ ਉਹ ਜਿਹੜੇ ਵਿਤੰਨੇ ਨੇ ਜਿਹੜੇ ਸਭ ਤੋਂ ਆਪਾਂ ਨਾਲ ਕੋਸ਼ਿਸ਼ ਕਰਦੇ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੇ ਲੋਗੇ ਉਹਨਾਂ ਦੇ ਖਿਲਾਫ ਅਪੀਲ ਕੀਤਾ ਜਿਹੜਾ ਉਹਨਾਂ ਦੇ ਨਾਮ ਸੋਸ਼ਲ ਸੋਸ਼ਲ ਠੀਕ ਹੈ ਤੇ ਕੱਲੋਂ ਕਾਰਵਾਈ ਵੀ ਹੋਵੇ ਜਿਹੜੇ ਸ਼ਖਸੇ ਖਿਲਾਫ ਤੁਸੀਂ ਜਿਹੜੀ ਹੈਗਾ ਧਰਨਾ ਮਤਲਬ ਟੁਕੜタル ਲੱਗੀ ਸੀਗੀ ਕਿ ਮੈਂ ਸਨਮਾਨਿਤ ਕੀਤਾ ਗਿਆ ਤੇ ਅੱਜ ਵੀ ਤੁਹਾਡੇ ਵੱਲੋਂ ਕਿੰਨਾ ਬੰਦਿਆਂ ਨੂੰ ਸਨਮਾਨ ਕੀਤਾ। ਦੇਖੋ ਜੀ ਸਭ ਤੋਂ ਪਹਿਲਾਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਪੰਜਾਬ ਪੁਲਿਸ ਜਿਹੜੀ ਪਟਿਆਲੇ ਦੇ ਵਿੱਚ ਇਸ ਵਕਤ ਟੀਮ ਹੈ ਉਸ ਨੇ ਸਾਡਾ ਭਰੋਸਾ ਜਿੱਤਿਆ ਕਿਉਂਕਿ ਸਾਨੂੰ ਬੜੀ ਧੀਰ ਹੋ ਗਈ ਸੀ ਸੰਘਰਸ਼ ਕਰਦਿਆਂ ਨੂੰ ਕਰਦੇ ਦੋ ਹੁਣ ਦੁਆਰਾ ਸੰਘਰਸ਼ ਸ਼ੁਰੂ ਹੋਇਆ ਤੇ ਨਵੇਂ ਐਸਐਸਪੀ ਇੱਥੇ ਪਟਿਆਲਾ ਦੇ ਵਿੱਚ ਤਨਾਤ ਹੋਏ ਉਹਨਾਂ ਵੱਲੋਂ ਸਾਨੂੰ ਕਿਹਾ 24 ਘੰਟੇ ਤੇ ਮੇਰੇ ਖਿਆਲ 18 19 ਘੰਟਿਆਂ ਦੇ ਵਿੱਚ ਉਹਨਾਂ ਨੇ ਉਹ ਬੰਦਾ ਹਿਮਾਚਲ ਤੋਂ ਜਾ ਕੇ ਡ੍ਰੈਸ ਵੀ ਕਰਿਆ ਤੇ ਫੜਿਆ ਲਿਆ। ਇਹਦੇ ਨਾਲ ਸਾਨੂੰ ਸੰਤੁਸ਼ਟੀ ਹੈ ਤੇ ਜੇਕਰ ਅਸੀਂ ਜਦੋਂ ਕੋਈ ਮਾੜਾ ਕੰਮ ਕਰਦਾ ਅਸੀਂ ਬਹੁਤ ਰੌਲਾ ਪਾਉਂਦੇ ਹਾਂ। ਜਦੋਂ ਪੁਲਿਸ ਨੇ ਐਕਟਿਵ ਵਧੀਆ ਕੰਮ ਕੀਤਾ ਤੇ ਉਹਨੂੰ ਸਨਮਾਨਿਤ ਕਰਨਾ ਬਣਦਾ ਸੀ। ਇਸ ਕਰਕੇ ਐਸਐਸਪੀ ਸਾਹਿਬ ਤੇ ਜਿਹੜੀ ਵੀ ਉਹਨਾਂ ਦੀ ਸਾਰੀ ਟੀਮ ਸੀ ਅਸੀਂ ਇਕੱਲੇ ਇਕੱਲੇ ਸ਼ਖਸ ਨੂੰ ਬੁਲਾ ਕੇ ਸਨਮਾਨਿਤ ਕੀਤਾ। ਕੁਝ ਮੁਲਾਜ਼ਮ ਅਜੇ ਰਹਿ ਗਏ ਨੇ ਜਿਹੜੇ ਡਿਊਟੀਆਂ ਤੇ ਸੀ। ਅਸੀਂ ਉਹਨਾਂ ਨੂੰ ਵੀ ਸਨਮਾਨਿਤ ਕਰਦੇ ਹਾਂ ਦਿਲ ਦੀ ਗਹਿਰਾਈਆਂ ਤੋਂ। ਤੋਂ ਕਿੱਤੇ ਵੀ ਸਨਾਤਨ ਦੀ ਸਨਾਤਨ ਦੀ ਮਰਿਆਦਾ ਪੰਗ ਕਰਦਾ ਅਪਸ਼ਬਦ ਲਿਖਦਾ ਸਨਾਤਨੀ ਯੋਧੇ ਗਰੂਪ ਪਟਿਆਲਾ ਦੇ ਵਿੱਚ ਹੁਣ ਹੈਗਾ ਸਨਾਤਨੀ ਯੋਧੇ ਹੁਣ ਹਰ ਥਾਂ ਦੇ ਉੱਤੇ ਉਸ ਵਿਅਕਤੀ ਦੇ ਖਿਲਾਫ ਡਟ ਕੇ ਲੜਨ ਲਈ ਤਿਆਰ ਖੜੇ ਆਂ ਔਰ ਲੜਾਂਗੇ ਸਾਡਾ ਤਰੀਕਾ ਸ਼ਾਂਤਮਈ ਹੈ ਪਰ ਜੇਕਰ ਕੋਈ ਆਪਣੀ ਹੱਦਾ ਟੱਪੇਗਾ ਅਸੀਂ ਕਾਨੂੰਨ ਤੇ ਪੂਰਾ ਭਰੋਸਾ ਰੱਖਦੇ ਆਂ ਤੇ ਕਾਨੂੰਨ ਦੇ ਤਰੀਕੇ ਨਾਲ ਉਹਨੂੰ ਸਜ਼ਾ ਦਵਾਵਾਂਗੇ ਜਿਸ ਤਰ੍ਹਾਂ ਉਹ ਦੁਸ਼ਤ ਬੰਦਾ ਅੱਜ ਜੇਲ੍ਹ ਦੇ ਵਿੱਚ ਐ ਇਸੇ ਤਰ੍ਹਾਂ ਕੋਈ ਵੀ ਵਿਅਕਤੀ ਜੋ ਸਨਾਤਨ ਦੇ ਬਾਰੇ ਸਨਾਤਨ ਦੇ ਗ੍ਰੰਥਾਂ ਬਾਰੇ ਮੈਂ ਕਹਿੰਦਾ ਕਿਸੇ ਵੀ ਧਰਮ ਦੇ ਗ੍ਰੰਥ ਬਾਰੇ ਗਲਤ ਟਿੱਪਣੀ ਕਰਦਾ ਲੋਕਾਂ ਦੀ ਭਾਵਨਾਵਾਂ ਨੂੰ ਠੇਸ ਪਹੁੰਚਾਉਂਦਾ ਉਸ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਨ ਲਈ ਅਸੀਂ ਵੀ ਤਿਆਰ ਆਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆਂ ਕਿ ਅਜਿਹੇ ਸ਼ਰਾਰਤੀ ਲੋਕਾਂ ਦੇ ਥੱਲ ਪਈ ਜਾਵੇ ਕੁਝ ਲੋਕ ਚੰਗ ਸਿੱਖਿਆ ਖਾਤਰ ਕੁਝ ਵੀਵਰਸ ਵਿਧਾਨ ਕਰਕੇ ਸਮਾਜ ਦੇ ਵਿੱਚ ਦਾ ਮਾਹੌਲ ਕ੍ਰੀਏਟ ਕਰਦੇ ਆ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਬਹੁਤ ਸਾਰੇ ਕੰਟੈਂਟ ਹੈਗੇ ਤੁਸੀਂ ਉਹ ਕੰਟੈਂਟ ਪਾ ਕੇ ਆਪਣੇ ਪੇਜ ਆਪਣੀ ਚੀਜ਼ਾਂ ਨੂੰ ਚਲਾਓ ਕਿਸੇ ਧਰਮ ਨੂੰ ਠੇਸ ਪਹੁੰਚਾ ਕੇ ਤੁਸੀਂ ਜੇ ਪੈਸਾ ਵੀ ਕਮਾ ਲਿਆ ਤੁਹਾਨੂੰ ਕਦੇ ਸ਼ਾਂਤੀ ਨਹੀਂ ਦੇਊਗਾ ਇਸ ਕਰਕੇ ਸਹੀ ਅਜਿਹੇ ਕਰਦਾਰ ਹੈ ਆਪਣਾ ਉਸ ਸਮਾਜ ਦੇ ਵਿੱਚ ਦੋ ਬਸ ਇੰਨਾ ਹੀ ਕਹਿਣਾ ਚਾਹੁੰਦੇ ਆ ਅੱਜ ਸਨਾਤਨ ਧਰਮ ਦੀ ਜਿੱਤ ਹੋਈ ਹੈ ਜਿੰਨੇ ਵੀ ਵਿਅਕਤੀ ਤੁਸੀਂ ਪਿੱਛੇ ਦੇਖ ਰਹੇ ਹੋ ਇਹ ਸਾਰੇ ਹੀ ਵਧਾਈ ਦੇ ਲਾਇਕ ਨੇ ਕਿਉਂਕਿ ਇਹਨਾਂ ਵੱਲੋਂ ਸੰਘਰਸ਼ ਵਿੰਡਿਆ ਗਿਆ ਹੈ ਇਹਨਾਂ ਦੇ ਸੰਘਰਸ਼ ਦੀ ਜਿੱਤ ਹੋਈ ਹੈ ਅਨਰਗ ਜੀ ਕੁਝ ਲੋਕਾਂ ਨੂੰ ਕਿਹਾ ਜਾ ਰਿਹਾ ਹੈ ਕਿ ਇਹ ਆਪਣੀ ਬਾਹਵਾਈ ਕਰਕੇ ਹੈ ਜਿਹੜਾ ਕਿ ਕੰਮ ਕੀਤਾ ਜਾ ਰਿਹਾ ਹੈ ਇਹ ਸ਼ਾਂਤ ਭਾਈ ਵੀ ਹੋ ਸਕਦਾ ਹੈ ਕਿ ਚੁੱਪਚਾਪ ਹੀ ਤੇ ਹੋਈ ਹੈ ਜਿਹੜਾ ਕੰਮ ਕੀਤਾ ਜਾ ਸਕਦਾ ਸੀ ਉਹਨਾਂ ਨੂੰ ਕੀ ਕਹੋਗੇ ਭਾਜੀ ਉਖੜ ਕਾਲ ਤੋਂ ਵੱਧ ਸ਼ਾਂਤ ਨੇ ਕੀ ਹੁੰਦਾ ਹੈ ਉਸ ਬੰਦੇ ਨੂੰ ਪੁੱਛਿਓ ਵੀ ਭੁਖੜਦਾਲ ਤੋਂ ਬਾਅਦ ਸ਼ਾਂਤੀ ਕਿੱਥੇ ਲਿਆਵਾਂਗੇ ਸੜਕ ਤੇ ਨਹੀਂ ਬੈਠੇ ਸੜਕ ਦੇ ਸਾਈਡ ਤੇ ਬੈਠੇ ਆ ਜਿਹੜੇ ਇਹ ਚੰਦ ਲੋਕ ਕਹਿੰਦੇ ਆ ਨਾ ਵੀ ਦਿਖਾਵੇ ਵਾਸਤੇ ਮੈਂ ਕਹਿੰਦਾ ਆਓ ਇੱਕ ਦਿਨ ਬੈਕ ਟੂ ਬਾਜ਼ਾਰ ਜਾ ਕੇ ਤੁਸੀਂ ਭੁਖੜਦਾਲ 'ਚ ਬੈਠੋ ਦੇਖੋ ਤੁਸੀਂ ਵੀ ਦਿਖਾਵਾ ਕਰਕੇ ਦੇਖ ਲਓ ਜਿਹਦੇ ਦਿਲ 'ਚ ਠੱਸ ਠੱਟ ਲੱਗਦੀ ਹੈ ਨਾ ਉਹ ਦਿਖਾਵੇ ਨਹੀਂ ਕਰਦਾ ਜਦੋਂ ਉਹਨਾਂ ਵਿਅਕਤੀਆਂ ਦੇ ਪਿੱਤੂ ਵੀ ਨਾ ਜਿਸ ਦਿਨ ਲਾਗੇ ਸੋਤਨ ਜਾਣੇ ਜਾਣੇ ਨਾ ਕੋਈ ਈੜ ਪਰਾਇ ਜਿਸ ਦਿਨ ਉਸ ਵਿਅਕਤੀ ਤੇ ਜਿਹੜਾ ਪਾਰਟਿਕੂਲਰ ਕਹਿੰਦਾ ਹੋਵੇ ਉਸ ਤੇ ਬਿੱਦੂ ਹੀ ਫਿਰ ਅਸੀਂ ਪੁੱਛਣ ਜਾਵਾਂਗੇ ਵੀ ਹੁਣ ਦੱਸ ਕਿਹੜੇ ਭਾਵਿਕ ਦੀ ਹੈ ਭਰਾ ਬਾਕੀ ਜਿਹਨੂੰ ਕੋਈ ਜਵਾਬ ਚਾਹੀਦਾ ਸਵਾਲ ਸਿੱਧਾ ਆ ਕੇ ਕਰੇ ਆ ਟੀਆਰ ਦੇ ਚੱਕਰ ਚ ਨਾ ਫੇਸਬੁਕਾਂ ਨਾ ਭਰੇ ਡਾਇਰੈਕਟ ਆ ਕੇ ਗੱਲ ਕਰ ਲੈ ਅਸੀਂ ਜਵਾਬ ਦੇਾਂਗੇ ਸ਼ਾਂਤਮਈ ਤਰੀਕੇ ਨਾਲ ਹੀ ਅਸੀਂ ਪ੍ਰਦਰਸ਼ਨ ਕੀਤਾ ਔਰ ਅੱਗੇ ਵੀ ਸ਼ਾਂਤਮਈ ਕਰਾਂਗੇ ਪਰ ਜਿੱਥੇ ਫਿਰ ਲੋੜ ਪਊਗੀ ਉਥੇ ਫਿਰ ਪਾਪ ਮੁਕਤੀ ਵਾਲਾ ਰਸਤਾ ਵੀ ਇਖਤਿਆਰ ਕਰਾਂਗੇ ਤੇ ਫਿਰ ਡੰਡਾ ਵੀ ਚੱਕਾਂਗੇ ਧੰਨਵਾਦ